ਅੱਜ ਇਸ ਵਕਤ ਤੱਕ ਨਸ਼ੇ ਤੇ ਪੁਲਿਸ ਦੇ ਨਾਲ ਜੁੜੀਆਂ ਦੋ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਦੇ ਡੀਜੀਪੀ ਅਰਪਿਤ ਸ਼ੁਕਲਾ, ਜਿਹੜੇ ਕਿ ਕਾਨੂੰਨ ਵਿਵਸਥਾ ਦੇ ਡੀਜੀਪੀ ਨੇ, ਉਹਨਾਂ ਨੇ ਵੱਡਾ ਦਾਅਵਾ ਕੀਤਾ ਹੈ ਕਿ ਨਸ਼ਿਆਂ ਦੇ ਉੱਪਰ ਵੱਡੀ ਕਾਰਵਾਈ ਕੀਤੀ ਹੈ ਔਰ ਉਹਨਾਂ ਨੇ ਕਾਫੀ ਮਾਤਰਾ 'ਚ ਨਸ਼ਾ ਬਰਾਮਦ ਕਰਨ ਦਾ ਦਾਅਵਾ ਫੇਰ ਕੀਤਾ ਹੈ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਹਾਈ ਕੋਰਟ ਨੇ ਪੰਜਾਬ ਪੁਲਿਸ ਦੇ SSP ਦੇ ਉੱਪਰ ਸਖਤ ਐਕਸ਼ਨ ਕੀਤਾ ਹੈ ਔਰ SSP ਨੂੰ ਜੁਰਮਾਨਾ ਵੀ ਲਾ ਦਿੱਤਾ ਹੈ। ਹੁਣ ਤੁਹਾਨੂੰ ਦੋਨਾਂ ਖਬਰਾਂ ਦੀ ਪੂਰੀ ਜਾਣਕਾਰੀ ਦਿੰਨੇ ਆ। ਤੁਸੀਂ ਵੀ ਸੁਣ ਕੇ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ ਤੇ ਬੇਨਤੀ ਹੈ, ਜੇ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ, ਤਾਂ ਕਿ ਤੁਹਾਡੇ ਕੋਲ ਸਮੇਂ ਸਿਰ ਕੀਮਤੀ ਮੁੱਦਿਆਂ ਦੀ ਜਾਣਕਾਰੀ ਪਹੁੰਚਦੀ ਰਹੇ। ਪਹਿਲੀ ਖਬਰ ਹੈ ਮਿੱਤਰੋ ਕਿ ਪੰਜਾਬ ਪੁਲਿਸ ਦੇ ਇੱਕ SSP, ਜਿਹੜੇ ਕਿ ਜਗਰਾਉਂ ਦੇ ਪੁਲਿਸ ਮੁਖੀ ਨੇ, SSP ਦੇ ਉੱਪਰ ਹਾਈ ਕੋਰਟ ਨੇ ਸਖਤ ਕਾਰਵਾਈ ਕੀਤੀ ਹੈ ਤੇ SSP ਨੂੰ ਵੀਹ ਹਜ਼ਾਰ ਰੁਪਈਆ ਜੁਰਮਾਨਾ ਲਾਇਆ ਤੇ ਨਾਲੇ ਨਿੱਜੀ ਤੌਰ ਤੇ ਅਠਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਹਾਈ ਕੋਰਟ 'ਚ ਆਪ ਪੇਸ਼ ਹੋਣ ਦੇ ਸਖਤ ਹੁਕਮ ਦਿੱਤੇ ਨੇ। ਹੁਣ ਮਾਮਲਾ ਕੀ ਹੈ, ਗੌਰ ਨਾਲ ਸੁਣਿਓ। ਮਾਮਲਾ ਹੈ ਇੱਕ ਗਰੀਬ ਬੰਦੇ ਨੂੰ ਇਨਸਾਫ ਨਾ ਦੇਣ ਦਾ, ਇੱਕ ਗਰੀਬ ਬੰਦੇ ਦੀ ਸੁਣਵਾਈ ਨਾ ਕਰਨ ਦਾ ਔਰ ਵਾਰ-ਵਾਰ ਉਹਨੂੰ ਖੱਜਲ ਖਰਾਬ ਕਰਨ ਦਾ। ਖਬਰ ਅਨੁਸਾਰ ਅੱਜ ਤੋਂ ਨੌਂ ਸਾਲ ਪਹਿਲਾਂ ਇੱਕ ਵਿਅਕਤੀ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ। ਵਿਅਕਤੀ ਦਾ ਨਾਮ ਸੁਖਦੇਵ ਸਿੰਘ ਦੱਸਿਆ ਜਾ ਰਿਹਾ ਹੈ। ਉਹਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ, ਜਿਹੜਾ ਕਿ ਮੰਡੀ ਮੁੱਲਾਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਉਹਨੇ ਸ਼ਿਕਾਇਤ ਕੀਤੀ ਸੀ ਕਿ ਇੱਕ ਪ੍ਰਾਈਵੇਟ ਕੰਪਨੀ ਨੇ ਮੇਰੇ ਨਾਲ ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਧੋਖਾਧੜੀ ਕੀਤੀ ਹੈ ਤੇ ਸ਼ਿਕਾਇਤ ਉਹਦੀ ਤੇ ਪਹਿਲਾਂ ਤਾਂ ਕੋਈ ਕਾਰਵਾਈ ਨਹੀਂ ਕੀਤੀ। ਕਈ ਵਾਰ ਉਹਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਉਹ ਸੁਖਦੇਵ ਸਿੰਘ ਦਾ ਦਾਅਵਾ ਹੈ ਕਿ ਉਹ ਜਿਹੜੇ ਕੰਪਨੀ ਵਾਲੇ ਸੀ ਉਹਨਾਂ ਦੇ ਸਰਕਾਰੇ ਦਰਬਾਰੇ ਪੁਲਿਸ ਦੇ ਨਾਲ ਕਾਫੀ ਪਹੁੰਚ ਸੀ, ਇਸ ਕਰਕੇ ਉਹਨਾਂ ਤੇ ਕਾਰਵਾਈ ਨਹੀਂ ਹੋਈ। ਫਿਰ ਦੋ ਹਜ਼ਾਰ ਵੀਹ ਦੇ ਦਸਵੇਂ ਮਹੀਨੇ ਦੇ ਵਿੱਚ ਸੁਖਦੇਵ ਸਿੰਘ ਨੇ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ ਹੈ ਉਹਨੂੰ ਸ਼ਿਕਾਇਤ ਕੀਤੀ, ਤਾਂ ਫਿਰ ਕਮਿਸ਼ਨ ਦੇ ਕਹਿਣ ਤੇ ਪਰਚਾ ਦਰਜ ਕੀਤਾ ਗਿਆ ਦੋ ਹਜ਼ਾਰ ਵੀਹ ਚ ਤੇ ਹੁਣ ਆਪਾਂ ਪਹੁੰਚ ਗਏ ਦੋ ਹਜ਼ਾਰ ਪੱਚੀ ਚ। ਪਰ ਹੁਣ ਤੱਕ ਵੀ ਜਦੋਂ ਪੁਲਿਸ ਨੇ ਪਰਚਾ ਦਰਜ ਕਰਕੇ ਫਿਰ ਕੋਈ ਅੱਗੇ ਕਾਰਵਾਈ ਨਹੀਂ ਕੀਤੀ। ਉਹ ਕਹਿੰਦੇ ਨੇ ਤਕੜੇ ਦਾ ਸੱਤੀ ਵੀ ਹੀ ਸੌ ਹੁੰਦਾ, ਇੱਥੇ ਜਿਸ ਕੀ ਲਾਠੀ ਉਸਕੀ ਭੈਂਸ ਹੁੰਦੀ ਹੈ। ਹੁਣ ਵੱਡੀਆਂ ਕੰਪਨੀਆਂ ਤੇ ਵੱਡੇ ਬੰਦਿਆਂ ਤੇ ਕਾਰਵਾਈ ਕੌਣ ਕਰੇ? ਇੱਥੇ ਤਾਂ ਕਾਨੂੰਨ ਗਰੀਬ ਗੁਰਬੇ ਤੇ ਚੜ ਚੜ ਕੇ ਪੈਂਦਾ, ਜੋ ਪ੍ਰੈਕਟਿਸ ਅਮਲ ਦੇ ਵਿੱਚ ਆਪਾਂ ਵੇਖਦੇ ਹਾਂ। ਇਹੀ ਕੁਝ ਇੱਥੇ ਹੋਇਆ।
ਤਾਂ ਫਿਰ ਜਦੋਂ ਹੁਣ ਤੱਕ ਕੋਈ ਕਾਰਵਾਈ ਨਹੀਂ ਸੀ ਹੋਈ, ਤਾਂ ਉਹ ਜਿਹੜਾ ਪੀੜਤ ਵਿਅਕਤੀ ਆ, ਫਿਰ ਉਹ ਹਾਈ ਕੋਰਟ ਉੱਚ ਅਦਾਲਤ ਦੇ ਵਿੱਚ ਗਿਆ। ਤਾਂ ਫਿਰ ਹਾਈ ਕੋਰਟ ਨੇ ਹੁਣ ਜਿਹੜੇ ਮੌਜੂਦਾ SSP ਜਗਰਾਉਂ ਦੇ ਡਾਕਟਰ ਅੰਕਰ ਗੁਪਤਾ, ਉਹਨਾਂ ਨੂੰ ਨਾਲੇ ਤਾਂ ਵੀਹ ਹਜ਼ਾਰ ਜੁਰਮਾਨਾ ਕਰ ਦਿੱਤਾ ਹੈ, ਨਾਲੇ ਅਠਾਰਾਂ ਅੱਠ ਨੂੰ ਖੁਦ ਪੇਸ਼ ਹੋਣ ਦੇ ਹੁਕਮ ਦਿੱਤੇ ਹਾਈ ਕੋਰਟ 'ਚ, ਕਿਉਂਕਿ ਹਾਈ ਕੋਰਟ ਨੂੰ ਇਸ ਗੱਲ ਤੇ ਬਹੁਤ ਔਖ ਲੱਗੀ, ਗੁੱਸਾ ਆਇਆ ਕਿ ਇੱਕ ਬੰਦੇ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ। ਪਰ ਤੁਸੀਂ ਤਾਂ ਸਾਰੇ ਜਾਣਦੇ ਹੋ ਤੇ ਮੈਂ ਵੀ ਜਾਣਦਾ, ਇੱਥੇ ਤਾਂ ਕਰੋੜਾਂ ਨੇ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਪਰ ਉਹਨਾਂ ਚੋਂ ਵੱਡੀ ਗਿਣਤੀ ਉਹ ਨੇ ਜਿਹੜੇ ਇੰਨੀ ਲੰਬੀ ਲੜਾਈ ਨਹੀਂ ਲੜ ਪਾਉਂਦੇ, ਜਿਹੜੇ ਅਦਾਲਤਾਂ ਹਾਈ ਕੋਰਟਾਂ ਦੇ ਵਿੱਚ ਵੀ ਵਕੀਲ ਕਰਕੇ ਨਹੀਂ ਜਾ ਪਾਉਂਦੇ, ਤੇ ਉਹਨਾਂ ਵਿਚਾਰਿਆਂ ਨੂੰ ਕਦੇ ਇਨਸਾਫ ਨਹੀਂ ਮਿਲਦਾ। ਸੱਚਮੁੱਚ ਇੱਥੇ ਤੁਸੀਂ ਵੀ ਹਜ਼ਾਰਾਂ ਵਾਰ ਵੇਖਿਆ, ਮੈਂ ਵੀ ਵੇਖਿਆ, ਔਰ ਜੋ ਹਾਈ ਕੋਰਟ ਨੇ ਹੁਣ ਜੁਰਮਾਨਾ SSP ਨੂੰ ਕੀਤਾ, ਪੁਲਿਸ ਮੁਖੀ ਨੂੰ ਕੀਤਾ ਹੈ, ਉਹ ਵੀ ਇਹ ਸਾਬਤ ਕਰਦਾ ਹੈ ਕਿ ਜੇ ਪੁਲਿਸ ਸੁਣਵਾਈ ਕਰਦੀ ਹੁੰਦੀ, ਜੇ ਪੁਲਿਸ ਗਲਤ ਨਾ ਕਰਦੀ ਹੁੰਦੀ, ਤਾਂ ਫਿਰ ਹਾਈ ਕੋਰਟ ਜੁਰਮਾਨਾ ਕਿਉਂ ਕਰਦੀ? ਜੁਰਮਾਨਾ ਇਸੇ ਕਰਕੇ ਕਰਨਾ ਪਿਆ ਨਾ ਖਬਰ ਦੇ ਅਨੁਸਾਰ, ਜੋ ਖਬਰ ਮੀਡੀਆ 'ਚ ਆ ਰਹੀ ਹੈ, ਇਸੇ ਕਰਕੇ ਕਿਉਂਕਿ ਆਮ ਬੰਦੇ ਦੀ ਸੁਣੀ ਨਹੀਂ ਜਾਂਦੀ। ਹੁਣ ਵੇਖਣਾ ਇਹ ਆ ਕਿ ਕੀ ਜਿਹੜੀ ਪੁਲਿਸ ਹੈ, ਪੁਲਿਸ ਮੁਖੀ ਹੈ, ਹੁਣ ਕੋਈ ਐਕਸ਼ਨ ਲੈਣਗੇ। ਅਠਾਰਾਂ ਅੱਠ ਪੱਚੀ ਨੂੰ ਪੁਲਿਸ ਕੀ ਜਵਾਬ ਲੈ ਕੇ ਹਾਈ ਕੋਰਟ 'ਚ ਜਾਏਗੀ? ਇੱਥੇ ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਪਿਛਲੇ ਕੁਝ ਕੁ ਦਿਨਾਂ 'ਚ ਜਿੰਨੀਆਂ ਵੀ ਧੱਕੇਸ਼ਾਹੀਆਂ ਦੇ ਮਾਮਲਿਆਂ ਤੇ ਕਾਰਵਾਈਆਂ ਹੋਈਆਂ, ਉਹ ਹਾਈ ਕੋਰਟ ਦੇ ਕਹਿਣ ਤੇ ਹੋਈਆਂ। ਤੁਸੀਂ ਵੇਖੋ, ਫੌਜੀ ਕਰਨਲ ਬਾਠ ਦੀ ਕੁੱਟਮਾਰ ਪਟਿਆਲੇ ਹੋਈ, ਪੁਲਿਸ ਤਾਂ ਸੁਣਦੀ ਹੀ ਨਹੀਂ ਪਈ ਸੀ। ਹਾਈ ਕੋਰਟ ਦੇ ਦਖਲ ਤੋਂ ਬਾਅਦ ਪੁਲਿਸ ਨੇ ਥੋੜੀ ਬਹੁਤ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਤੁਸੀਂ ਆ ਜਾਓ, ਆ ਦੋ ਦਿਨ ਪਹਿਲਾਂ ਜਿਹੜਾ ਸਰਦੂਲਗੜ੍ਹ ਦਾ ਐਸਐਚਓ ਤੇ ਹੌਲਦਾਰ ਸਸਪੈਂਡ ਕੀਤਾ, ਸਰਦੂਲਗੜ੍ਹ ਥਾਣੇ ਦਾ ਐਸਐਚਓ ਕਿਉਂ ਸਸਪੈਂਡ ਕੀਤਾ? ਉਹ ਵੀ ਇਸੇ ਤਰ੍ਹਾਂ ਧੱਕੇਸ਼ਾਹੀ ਦਾ ਮਾਮਲਾ ਸੀ ਤੇ ਉਹ ਵੀ ਹਾਈ ਕੋਰਟ ਦੇ ਵਿੱਚ ਮਾਮਲਾ ਜਾਣ ਤੋਂ ਬਾਅਦ ਕਾਰਵਾਈ ਕੀਤੀ ਹੈ। ਤੇ ਮਾਮਲਾ ਉਹ ਵੀ ਇਹ ਸੀ ਵੀ ਐਸਐਚਓ ਜਿਹੜਾ ਉਹ ਇੱਕ ਪਾਸੇ ਭੁਗਤ ਰਿਹਾ ਸੀ ਤੇ ਸੁਣਵਾਈ ਨਹੀਂ ਹੋ ਰਹੀ ਸੀ। ਦੋਸ਼ ਇਹੀ ਹੈ ਉਸ ਮਾਮਲੇ ਦੇ ਵਿੱਚ ਵੀ। ਹੁਣ ਇਸ ਤੋਂ ਇਲਾਵਾ ਕਿੰਨੇ ਹੀ ਹੋਰ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਸੇਮ ਇਹੀ ਦੋਸ਼ ਨੇ। ਬਟਾਲੇ ਦੇ ਵਿੱਚ ਪੁਲਿਸ ਵਾਲਿਆਂ ਨੇ ਉਸ ਦਿਨ ਇੱਕ ਪੱਤਰਕਾਰ ਢਾਹ ਕੇ ਕੁੱਟਿਆ ਸੜਕ ਤੇ। ਉਸ ਤੋਂ ਬਾਅਦ ਫਿਰ ਜਦੋਂ ਵੱਡਾ ਰੌਲਾ ਪੈ ਗਿਆ, ਮੀਡੀਆ 'ਚ ਸਾਰਾ ਕੁਝ ਆ ਗਿਆ, ਫੇਰ ਜਾ ਕੇ ਪੁਲਿਸ ਵਾਲਿਆਂ ਤੇ ਪਰਚਾ ਦਰਜ ਹੋਇਆ, ਨਹੀਂ ਤਾਂ ਆਰਾਮ ਨਾਲ ਉਹ ਤਾਂ ਬਚ ਨਿਕਲਣੇ ਸੀ। ਦੇਖੋ, ਹਮੇਸ਼ਾ ਹੀ ਇੱਥੇ ਇਹ ਕੁਝ ਹੋ ਰਿਹਾ ਤੇ ਅੱਜ ਦਾ ਨਹੀਂ, ਬੜੇ ਟਾਈਮ ਤੋਂ ਇੰਜ ਚੱਲਿਆ ਆ ਰਿਹਾ। ਗਰੀਬ ਗੁਰਬੇ ਦੀ ਸੱਚੀ ਕੋਈ ਨਹੀਂ ਸੁਣਦਾ, ਮਾੜੇ ਬੰਦੇ ਦੀ ਸੁਣਵਾਈ ਨਹੀਂ ਹੁੰਦੀ, ਉਹਦੀ ਪਹੁੰਚ ਵੀ ਹਾਈ ਕੋਰਟ ਸੁਪਰੀਮ ਕੋਰਟ ਤੱਕ ਉਹ ਕਰ ਨਹੀਂ ਪਾਉਂਦਾ, ਕਿਉਂਕਿ ਵਕੀਲ ਕਰਨੇ ਪੈਂਦੇ ਆ, ਬੜੇ ਖਰਚੇ ਨੇ, ਨਹੀਂ ਜਾ ਪਾਉਂਦਾ। ਤਾਂ ਉਹ ਵਿਚਾਰਾ ਧੱਕਾ ਕਰਾ ਕੇ ਮਤਲਬ ਜ਼ੁਲਮ ਕਰਾ ਕੇ ਵੀ ਚੁੱਪ ਕਰ ਜਾਂਦਾ। ਤੇ ਆਹ ਜਿਹੜਾ ਕੇਸ ਵਾਪਰਿਆ ਹੈ, ਜਿਹੜਾ ਆ ਪੀੜਤ ਬੰਦੇ ਵਾਲਾ ਹਾਈ ਕੋਰਟ ਗਿਆ ਜਿਹੜਾ, ਉਹ ਕਹਿੰਦਾ ਕੰਪਨੀ ਤੇ ਕਾਰਵਾਈ ਕਰਨ ਦੀ ਬਜਾਏ ਉਲਟਾ ਝੂਠੀ ਕਾਰਵਾਈ ਮੇਰੇ ਤੇ ਸ਼ੁਰੂ ਕਰਤੀ ਸੀ, ਪੁਲਿਸ ਦੇ ਨਾਲ ਮਿਲ ਗਿਆ ਸੀ ਉਹ ਸਾਰਾ। ਹੁਣ ਤੁਸੀਂ ਦੱਸੋ, ਇਹ ਕੁਛ ਤਾਂ ਇੱਥੇ ਚੱਲਦਾ। ਇਸ ਮਾਮਲੇ 'ਚ ਕੀ ਆ, ਉਹਦੀ ਪੜਤਾਲ ਤਾਂ ਚੱਲ ਰਹੀ ਹੈ, ਪਰ ਹੋਰ ਬਹੁਤ ਸਾਰੇ ਮਾਮਲਿਆਂ 'ਚ ਸਾਬਤ ਹੋ ਚੁੱਕਾ ਹੈ ਕਿ ਇਸ ਤਰ੍ਹਾਂ ਇੱਥੇ ਹੋ ਜਾਂਦਾ ਹੈ। ਹੁਣ ਅਗਲੀ ਖਬਰ ਜਿਹੜੀ ਹੈ, ਪੰਜਾਬ ਪੁਲਿਸ ਦੇ ਜਿਹੜੇ ਡੀਜੀਪੀ ਕਾਨੂੰਨ ਤੇ ਵਿਵਸਥਾ ਲਾਏ ਗਏ ਆ ਅਰਪਿਤ ਸ਼ੁਕਲਾ, ਉਹਨਾਂ ਨੇ ਦਾਅਵਾ ਕੀਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਇੱਕ ਸੌ ਬਾਹਠਵੇਂ ਦਿਨ ਉਹ ਕਹਿੰਦੇ ਆ ਅਸੀਂ ਤਿੰਨ ਸੌ ਇਕਾਨਵੇਂ ਥਾਵਾਂ ਤੇ ਛਾਪੇ ਮਾਰੇ ਨੇ। ਉਹ ਕਹਿੰਦੇ ਅਸੀਂ ਜਿਹੜੇ ਬਾਹਠ ਪਰਚੇ ਦਰਜ ਕੀਤੇ ਨੇ ਤੇ ਅਸੀਂ ਜਿਹੜੇ ਪੰਜਾਹ ਵਿਅਕਤੀ ਗ੍ਰਿਫਤਾਰ ਕੀਤੇ ਨੇ ਤੇ ਇੱਕ ਕਿਲੋ ਤੇ ਚਾਰ ਸੌ ਗ੍ਰਾਮ ਹੈਰੋਇਨ ਚਿੱਟਾ ਉਹ ਅਸੀਂ ਫੜਿਆ। ਇਹ ਹੁਣ ਪੁਲਿਸ ਦਾ ਅੱਜ ਦਾ ਇੱਕ ਸੌ ਬਾਹਠਵੇਂ ਦਿਨ ਯੁੱਧ ਨਸ਼ਿਆਂ ਵਿਰੁੱਧ ਦਾ ਦਾਅਵਾ ਹੈ। ਦੇਖੋ, ਜਿਸ ਦਿਨ ਦਾ ਯੁੱਧ ਨਸ਼ਿਆਂ ਵਿਰੁੱਧ ਦਾ ਨਾਰਾ ਲੱਗਿਆ, ਪਹਿਲਾਂ ਤਾਂ ਉਸ ਦਿਨ ਤੋਂ ਸਵਾਲ ਇਹ ਖੜੇ ਹੋਏ ਵੀ ਹੁਣ ਇੰਨੇ ਟਾਈਮ ਬਾਅਦ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਰ ਰਹੀ ਆ, ਇਹ ਕੰਮ ਪਹਿਲਾਂ ਕੀਤਾ ਜਾਂਦਾ ਤਾਂ ਕਿੰਨਾ ਚੰਗਾ ਹੁੰਦਾ। ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੀ ਸਾਢੇ ਤਿੰਨ ਸਾਲ ਬੀਤ ਗਏ, ਕੁਛ ਕੀਤਾ ਕਿਉਂ ਨਹੀਂ ਗਿਆ? ਚਲੋ ਦੇਰ ਆਏ ਦਰੁਸਤ ਆਏ ਲੋਕਾਂ ਨੇ ਕਿਹਾ, ਪਰ ਹੁਣ ਵੀ ਲੋਕ ਸਵਾਲ ਕਰ ਰਹੇ ਨੇ ਕਿ ਅਜੇ ਵੀ ਨਸ਼ਾ ਖਤਮ ਨਹੀਂ ਹੋਇਆ, ਅਜੇ ਵੀ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ। ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਭਲਾ ਹੀ ਦਾਅਵੇ ਕਰ ਰਹੀ ਹੈ ਕਿ ਅਸੀਂ ਰੋਜ਼ ਐਕਸ਼ਨ ਕਰ ਰਹੇ ਹਾਂ, ਇੰਨਾ ਨਸ਼ਾ ਫੜ ਲਿਆ, ਪਰ ਲੋਕ ਕਹਿੰਦੇ ਨੇ ਅਜੇ ਵੀ ਨਸ਼ਾ ਤਸਕਰਾਂ ਦੇ ਮਨਾਂ 'ਚ ਦਹਿਸ਼ਤ ਨਹੀਂ ਪਈ। ਇਸੇ ਕਾਰਨ ਹੀ ਬੜੇ ਆਰਾਮ ਨਾਲ ਉਹ ਇੱਕ ਥਾਂ ਤੋਂ ਦੂਜੀ ਥਾਂ ਤੇ ਨਸ਼ਾ ਲਿਜਾਂਦੇ ਲਿਆਉਂਦੇ, ਉਹ ਪੁਲਿਸ ਕਹਿੰਦੀ ਅਸੀਂ ਫੜੇ ਨੇ, ਤੇ ਕਿਲੋਆਂ ਦੇ ਹਿਸਾਬ ਨਾਲ ਕਈ ਵਾਰੀ ਉਹਨਾਂ ਤੋਂ ਚਿੱਟਾ ਤੇ ਹੋਰ ਨਸ਼ੇ ਫੜੇ ਜਾਂਦੇ ਨੇ। ਇਹਦਾ ਮਤਲਬ ਵੀ ਅਜੇ ਤੱਕ ਦਹਿਸ਼ਤ ਜਿਹੜੀ ਉਹ ਨਹੀਂ ਪਈ ਨਹੀਂ। ਹੁਣ ਤੁਹਾਡਾ ਕੀ ਹੈ, ਤੁਸੀਂ ਆਪਣਾ ਵਿਚਾਰ ਲਿਖਿਓ, ਕਿਉਂਕਿ ਤੁਸੀਂ ਵੀ ਸ਼ਹਿਰਾਂ ਪਿੰਡਾਂ 'ਚ ਪੰਜਾਬ 'ਚ ਵਸਦੇ ਹੋ। ਹੁਣ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਭਗਵੰਤ ਮਾਨ ਸਾਹਿਬ, ਉਹਨਾਂ ਦਾ ਤਾਂ ਦਾਅਵਾ ਹੈ ਕਿ ਦੋ ਹਜ਼ਾਰ ਨੌਂ ਦੇ ਵਿੱਚ ਸਿਰਫ ਇੱਕ ਹਜ਼ਾਰ ਬੰਦਾ ਪੰਜਾਬ 'ਚ ਇਹ ਨਸ਼ਾ ਕਰਦਾ ਸੀ ਤੇ ਦੋ ਹਜ਼ਾਰ ਪੰਦਰਾਂ ਤੱਕ ਆਉਂਦਿਆਂ ਆਉਂਦਿਆਂ ਅਕਾਲੀਆਂ ਦੇ ਰਾਜ ਰਾਜ ਦੇ ਵਿੱਚ ਹੀ ਵੀਹ ਲੱਖ ਦੇ ਕਰੀਬ ਜਿਹੜੇ ਨੌਜਵਾਨ ਨੇ ਉਹ ਨਸ਼ੇ ਦੇ ਆਦੀ ਹੋ ਗਏ, ਤੇ ਹੁਣ ਤਾਂ ਫਿਰ ਬਹੁਤ ਵੱਡੀ ਗਿਣਤੀ ਹੋ ਗਈ। ਹੁਣ ਰੁਕਿਆ ਕਿਹੜੇ ਰਾਜ 'ਚ? ਉਸ ਤੋਂ ਬਾਅਦ ਪੰਜ ਸਾਲ ਕਾਂਗਰਸ ਦਾ ਰਾਜ ਰਿਹਾ, ਕੀ ਨਸ਼ਾ ਰੁਕਿਆ? ਨਹੀਂ ਰੁਕਿਆ। ਉਸ ਤੋਂ ਬਾਅਦ ਪੌਣੇ ਚਾਰ ਸਾਲ ਆਮ ਆਦਮੀ ਪਾਰਟੀ ਦੇ ਰਾਜ ਨੂੰ ਹੋ ਗਏ, ਕੀ ਇਹ ਨਸ਼ਾ ਰੁਕਿਆ? ਨਹੀਂ ਰੁਕਿਆ। ਤਾਂ ਫਿਰ ਇਹ ਰੁਕੇਗਾ ਕਦੋਂ? ਸਵਾਲ ਵੱਡਾ ਇਹ ਹੈ।